ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਵਿਧਾਇਕ ਡਾਕਟਰ ਨਛੱਤਰਪਾਲ ਜੀ। ਡਾਕਟਰ ਸਾਹਿਬ, ਤੁਸੀਂ ਕੀ ਸਮਝਦੇ ਹੋ ਜਿਹੜੀ ਇੱਕ ਇਹ ਕੋਝੀ ਹਰਕਤ ਹੋਈ ਹੈ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਬੁੱਤ ਨਾਲ ਛੇੜਛਾੜ ਕੀਤੀ ਗਈ, ਤੋੜਨ ਦੀ ਕੋਸ਼ਿਸ਼ ਕੀਤੀ ਗਈ, ਇਹ ਘਟਨਾ ਨੂੰ ਲੈ ਕੇ ਸਾਰੇ ਨਿਖੇਧੀ ਤਾਂ ਕਰ ਰਹੇ ਆ, ਪਰ ਇਸ ਮਾਮਲੇ ਦੇ ਪਿੱਛੇ ਤੁਸੀਂ ਕੀ ਸਮਝਦੇ ਹੋ, ਤੁਹਾਡਾ ਕੀ ਵਿਚਾਰ ਹੈ?
ਕਿਉਂਕਿ ਕੱਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜੋ ਪ੍ਰਤਿਮਾ ਦੇ ਨਾਲ ਛੇੜਛਾੜ ਹੋਈ, ਉਹਨਾਂ ਤੇ ਹਮਲਾ ਹੋਇਆ ਔਰ ਪਵਿੱਤਰ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਅੰਦਰ ਜੋ ਇਹ ਘਟਨਾ ਹੋਈ ਆ, ਉਹਦੀ ਜਿੱਥੇ ਪੂਰਾ ਪੰਜਾਬ, ਪੂਰਾ ਵਿਸ਼ਵ ਇਸ ਘਟਨਾ ਦੀ ਨਿਖੇਧੀ ਕਰਦਾ ਹੈ। ਮੈਂ ਸਮਝਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ, ਜਿਨ੍ਹਾਂ ਨੇ ਇਸ ਦੇਸ਼ ਦੇ ਅੰਦਰ ਹਜ਼ਾਰਾਂ ਸਾਲਾਂ ਤੋਂ ਦੱਬੇ ਕੁਚਲੇ, ਲਤਾੜੇ ਪਛਾੜੇ ਲੋਕਾਂ ਨੂੰ ਔਰ ਸਾਰੇ ਵਰਗਾਂ ਨੂੰ ਜਿਹੜਾ ਮਾਣ ਸਤਿਕਾਰ ਦਿੱਤਾ ਹੈ।
ਜੀ।
ਔਰ ਕੱਲ 26 ਜਨਵਰੀ ਸੀਗੀ ਔਰ ਪੂਰੇ ਦੇਸ਼ ਦੇ ਅੰਦਰ ਬੜੀ ਧੂਮ ਧਾਮ ਦੇ ਨਾਲ, ਕਿਉਂਕਿ ਉਸ ਦਿਨ 26 ਜਨਵਰੀ 1950 ਨੂੰ ਇਸ ਦੇਸ਼ ਦੇ ਅੰਦਰ ਜਿਹੜਾ ਕਨਸਟੀਟਿਊਸ਼ਨ ਲਾਗੂ ਹੋਇਆ ਸੀ, ਸੰਵਿਧਾਨ ਲਾਗੂ ਹੋਇਆ ਸੀ, ਗਣਰਾਜ ਬਣਿਆ ਸੀਗਾ।
ਜੀ।
ਇਸ ਕਰਕੇ ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਸਾਜ਼ਿਸ਼ ਹੈ ਪੰਜਾਬ ਦੇ ਅੰਦਰ ਭਾਈਚਾਰਕ ਸਾਂਝ ਨੂੰ ਤੋੜਨ ਵਾਲੀ ਤੇ ਭਾਈਚਾਰਕ ਸਾਂਝ ਦੇ ਖਿਲਾਫ ਪੈਦਾ ਹੋਵੇ। ਔਰ ਇਹ 26 ਜਨਵਰੀ ਦਾ ਦਿਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਪ੍ਰਤਿਮਾ ਸ੍ਰੀ ਅੰਮ੍ਰਿਤਸਰ ਸਾਹਿਬ, ਅੰਮ੍ਰਿਤਸਰ ਦੀ ਧਰਤੀ ਤੇ ਜੇ ਹੋਇਆ ਤਾਂ ਮੈਂ ਸਮਝਦਾ ਇਹਦੇ ਵਿੱਚ ਪਿੱਛੇ ਜਿਹੜੀਆਂ ਬਹੁਤ ਜਿਹੜੀਆਂ ਤਾਕਤਾਂ ਆ, ਕੋਝੀਆਂ ਤਾਕਤਾਂ ਆ, ਜਿਹੜੀਆਂ ਚਾਹੁੰਦੀਆਂ ਕਿ ਪੰਜਾਬ ਦੇ ਅੰਦਰ ਜਿਹੜੀ ਸ਼ਾਂਤਮਈ ਮਾਹੌਲ ਆ, ਭਾਈਚਾਰਕ ਸਾਂਝ ਨੂੰ ਕਿਸੇ ਤਰ੍ਹਾਂ ਤੋੜਿਆ ਜਾਵੇ, ਉਹਨਾਂ ਦਾ ਪਿੱਛੇ ਜ਼ਰੂਰ ਹੱਥ ਹੈ। ਔਰ ਅੰਮ੍ਰਿਤਸਰ ਦੇ ਅੰਦਰ ਮੈਂ ਕੱਲ ਦੇਖਿਆ ਕਿ 26 ਜਨਵਰੀ ਨੂੰ ਵੱਖ-ਵੱਖ ਜ਼ਿਲ੍ਹਿਆਂ 'ਚ, ਸ਼ਹਿਰਾਂ ਦੇ ਅੰਦਰ ਬਹੁਤ ਸਖਤਾ ਪੁਖਤਾ ਪ੍ਰਬੰਧ ਸੀ।
ਜੀ।
ਔਰ ਅੰਮ੍ਰਿਤਸਰ ਦੇ ਅੰਦਰ ਮੈਂ ਸਮਝਦਾ ਕਿ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਅਣਗਹਿਲੀ ਆ ਕਿ ਉਹ ਇੱਕ ਮੇਨ ਚੌਂਕ ਆ, ਮੇਨ ਜਗ੍ਹਾ ਆ, ਜਿਹਦੇ ਵਿੱਚ ਉੱਥੇ ਜਿਹੜੇ ਆ ਸੁਰੱਖਿਆ ਦੇ ਪੁਖਤਾ ਪ੍ਰਬੰਧ ਨਹੀਂ ਕੀਤੇ, ਇਹਦੇ ਵਿੱਚ ਇੱਕ ਜਿਹੜਾ ਪੁਲਿਸ ਪ੍ਰਸ਼ਾਸਨ ਅੰਮ੍ਰਿਤਸਰ ਦਾ, ਉਹ ਵੀ ਇਹਦੇ ਵਿੱਚ ਦੋਸ਼ੀ ਹੈ।
ਜਿਵੇਂ ਤੁਸੀਂ ਆਪਣਾ ਨਜ਼ਰੀਆ ਤਾਂ ਪੇਸ਼ ਕਰ ਰਹੇ ਹੋ, ਪਰ ਕਈ ਪੋਲੀਟੀਕਲ ਪਾਰਟੀਆਂ ਦੇ ਆਗੂਆਂ ਵੱਲੋਂ ਇਸ ਦੇ ਵਿੱਚ ਵਿਰਾਸਤੀ ਮਾਰਗ ਦੇ ਉੱਤੇ ਹੋਈ ਇਸ ਘਟਨਾ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਆਈਆਂ ਨੇ ਸਾਹਮਣੇ। ਤੁਹਾਨੂੰ ਕਿਸ ਸਾਰੇ ਲੀਡਰਾਂ ਦਾ ਜਿਨ੍ਹਾਂ ਦੇ ਹੁਣ ਤੱਕ ਬਿਆਨ ਆਏ ਨੇ, ਤੁਸੀਂ ਸ਼ਾਇਦ ਸੁਣ ਪੜ੍ਹ ਲਏ ਹੋਣਗੇ, ਉਹਨਾਂ ਵਿੱਚ ਪਿੱਛੇ ਸਿਰਫ ਤੇ ਸਿਰਫ ਸਿਆਸਤ ਨਜ਼ਰ ਆਉਂਦੀ ਹੈ ਜਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਨਹੀਂ, ਸਾਰੇ ਆਪੋ ਆਪਣੇ ਢੰਗ ਨਾਲ ਠੀਕ ਨਿਖੇਧੀ ਕਰ ਰਹੇ ਆ?
ਕਿਉਂਕਿ ਜਿਹੜੀ ਇਸ ਘਟਨਾ ਦੀ ਨਿਖੇਧੀ ਤਾਂ ਸਾਰੇ ਕਰ ਰਹੇ ਆ, ਪਰ ਕਿਤੇ ਨਾ ਕਿਤੇ ਸਾਰੇ ਲੋਕ ਆਪਣੀਆਂ ਰਾਜਨੀਤਿਕ ਰੋਟੀਆਂ ਵੀ ਸੇਕ ਰਹੇ ਆ, ਕਿਉਂਕਿ ਪਵਿੱਤਰ ਧਰਤੀ ਤੇ ਜਿਹੜਾ ਮਾਮਲਾ ਘਟਨਾ ਘਟੀ ਆ, ਉਹ ਬੜੀ ਬਹੁਤ ਹੀ ਨਿੰਦਣਯੋਗ ਹੈ। ਪਰ ਆਪਾਂ ਇਹਨੂੰ ਕਿਸੇ ਮਾਮਲੇ ਦੇ ਨਾਲ, ਕਿਸੇ ਧਾਰਮਿਕ ਸਥਾਨ ਦੇ ਨਾਲ, ਕਿਸੇ ਭਾਈਚਾਰੇ ਦੇ ਨਾਲ ਜੋੜ ਕੇ ਜੇ ਦੇਖਾਂਗੇ ਤਾਂ ਭਾਈਚਾਰਕ ਸਾਂਝ ਜਿਹੜੀ ਆ ਹੋਰ ਖਰਾਬ ਹੋਊਗੀ। ਇਸ ਕਰਕੇ ਜਿਹੜੇ ਜਿਹੜੇ ਗਲਤ ਅਨਸਰ ਹੈ, ਆਉਣ ਵਾਲੇ ਸਮੇਂ ਦੇ ਅੰਦਰ ਵੀ, ਅੱਜ ਵੀ ਅਸੀਂ ਨਵਾਂ ਸ਼ਹਿਰ ਦੇ ਅੰਦਰ ਮਾਨਯੋਗ ਐਸਐਸਪੀ ਸਾਹਿਬ ਔਰ ਡੀਸੀ ਸਾਹਿਬ ਦੇ ਧਿਆਨ 'ਚ ਲਿਆ ਰਹੇ ਹਾਂ ਕਿ ਜਿੱਥੇ ਵੀ ਇਹ ਧਾਰਮਿਕ ਸਥਾਨ ਹੈ, ਜਿੱਥੇ ਵੀ ਸੈਂਸਿਟਿਵ ਸਟੇਸ਼ਨ ਹੈ, ਜਿੱਥੇ ਇਦਾਂ ਦੇ ਸਥਾਨ ਹੈ ਜਿੱਥੇ ਕੋਈ ਅਣਹੋਣੀ ਘਟਨਾ, ਕੋਈ ਸ਼ਰਾਰਤੀ ਅਨਸਰ ਕਰ ਸਕਦਾ ਹੈ, ਉੱਥੇ ਸਾਨੂੰ ਪਹਿਲਾਂ ਤੋਂ ਕੈਮਰੇ ਰਾਹੀਂ, ਸੁਰੱਖਿਆ ਰਾਹੀਂ, ਆਂਢ ਗੁਆਂਢ ਦੇ ਲੋਕਾਂ ਰਾਹੀਂ ਜ਼ਰੂਰ ਧਿਆਨ ਦੇਣਾ ਚਾਹੀਦਾ। ਇਸ ਕਰਕੇ ਜਿਹੜੀ ਘਟਨਾ ਹੋਈ ਆ, ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਨੇ ਵੀ ਇਹਦਾ ਸੰਗਿਆਨ ਲਿਆ ਔਰ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਵੀ ਕੱਲ ਜਿਹੜੀ ਐਪਲੀਕੇਸ਼ਨ ਦੇ ਕੇ ਕਾਰਵਾਈ ਕਰਨ ਅੰਮ੍ਰਿਤਸਰ ਦੀ ਯੂਨਿਟ ਨੇ ਕਰਵਾਈ। ਇਸ ਕਰਕੇ ਅਸੀਂ ਪੂਰੇ ਪੰਜਾਬ ਦੇ ਲੋਕਾਂ ਦੇ ਅੰਦਰ ਜਿੱਥੇ ਉਹਨਾਂ 'ਚ ਰੋਸ਼ ਹੈ, ਔਰ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੀਆਂ ਤਾਕਤਾਂ ਪੰਜਾਬ ਦੇ ਅੰਦਰ ਖਲਾਅ ਪੈਦਾ ਕਰਨਾ ਚਾਹੁੰਦੀਆਂ, ਉਹਨਾਂ ਦੇ ਵਿਰੁੱਧ ਵੀ ਸਾਨੂੰ ਇਕੱਠੇ ਹੋ ਕੇ ਉਹਨਾਂ ਦੇ ਮਨਸੂਬੇ ਵੀ ਜਿਹੜੇ ਆ ਉਹ ਕਿਤੇ ਕਾਮਯਾਬ ਨਾ ਹੋਣ, ਉਹਦੇ ਵੱਲ ਵੀ ਜ਼ਰੂਰ ਧਿਆਨ ਦੇਣਾ ਚਾਹੀਦਾ।
ਪੰਜਾਬ ਦੇ ਵਿੱਚ ਤਾਂ ਇਤਿਹਾਸ ਹੀ ਇਹ ਰਿਹਾ ਕਿ ਕਦੇ ਵੀ ਕਿਸੇ ਨੇ ਧਰਮ ਨੂੰ ਦੇਖ ਕੇ, ਆਮ ਲੋਕਾਂ ਨੇ ਖਾਸ ਕਰਕੇ ਕਿਸੇ ਨੂੰ ਨਿਸ਼ਾਨਾ ਨਹੀਂ ਬਣਾਇਆ, ਹਮੇਸ਼ਾ ਛਤਰੀ ਦਾ ਕੰਮ ਕੀਤਾ ਇੱਕ ਦੂਜੇ ਲਈ। ਪਰ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ, ਜਿਹੜੇ ਅਨਸਰ ਹੁੰਦੇ, ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਜਿਹੜੇ ਅਨਸਰ ਨੇ ਇਹਨਾਂ ਦਾ ਕੋਈ ਜਾਤ ਧਰਮ ਨਹੀਂ ਹੁੰਦਾ, ਇਹ ਤਾਂ ਕਿਸੇ ਦੇ ਲਾਲਚ ਵਿੱਚ ਆ ਕੇ ਜਾਂ ਕਿਸੇ ਦੇ ਸਿਖਾਏ ਹੋਏ ਹੁੰਦੇ ਨੇ ਲੋਕ। ਤਾਂ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ, ਜਿਵੇਂ ਬੁੱਤ ਤੋੜਨ ਵਾਲਾ ਵੀ ਹੈ, ਕਿਉਂਕਿ ਸਿਰ ਦੇ ਉੱਤੇ ਪੱਗ ਹੋਣ ਦੇ ਕਰਕੇ ਕੁਝ ਲੋਕ ਇਸ ਦੇ ਵਿੱਚ ਇਹ ਵੀ ਕੋਸ਼ਿਸ਼ ਕਰਨਗੇ ਕਿ ਇਹ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਇੱਕ ਧਰਮ ਦੇ ਵੱਲੋਂ ਕੀਤਾ ਗਿਆ।
ਕਿਉਂਕਿ ਇਹਦੇ ਵਿੱਚ ਜੋ ਮੈਂ ਸਮਝਦਾ, ਉਹ ਕੱਲ 26 ਜਨਵਰੀ ਦਾ ਦਿਹਾੜਾ
ਜੀ,
ਗੁਰੂਆਂ ਪੀਰਾਂ ਦੀ ਧਰਤੀ, ਇਤਿਹਾਸਕ ਅੰਮ੍ਰਿਤਸਰ ਸਾਹਿਬ, ਬਾਬਾ ਸਾਹਿਬ ਦੀ ਪ੍ਰਤਿਮਾ, ਸਰਦਾਰ ਆਦਮੀ ਅਨੁਸੂਚਿਤ ਜਾਤੀ ਨਾਲ ਸੰਬੰਧਿਤ, ਮੈਂ ਸਮਝਦਾ ਇਹਦੇ ਵਿੱਚ ਬਹੁਤ ਵੱਡੀ ਜਿਹੜੀ ਸਾਜ਼ਿਸ਼ ਹੈ, ਚਾਹੇ ਉਹ ਏਜੰਸੀਆਂ ਦੀ ਹੋ ਸਕਦੀ ਹੈ, ਚਾਹੇ ਗਲਤ ਅਨਸਰਾਂ ਦੀ ਹੋ ਸਕਦੀ ਹੈ। ਜਿਹੜਾ ਸਾਰੀਆਂ ਚੀਜ਼ਾਂ ਨੂੰ ਜੇ ਆਪਾਂ ਜੋੜ ਕੇ ਦੇਖੀਏ ਤਾਂ ਉਹ ਸਾਰੇ ਦਾ ਸਾਰਾ ਪੰਜਾਬ ਦੇ ਭਾਈ ਸਾਂਝ ਨੂੰ ਜਿਹੜਾ ਤੋੜਨ ਵਾਲਾ ਮਨਸੂਬਾ ਹੈ।
ਇਸ ਮਾਮਲੇ ਦੇ ਵਿੱਚ ਹੁਣ ਤੁਸੀਂ ਜਿਵੇਂ ਕਿਹਾ ਕਿ ਤੁਸੀਂ ਨਵਾਂ ਸ਼ਹਿਰ ਦੇ ਪੱਧਰ ਦੇ ਉੱਤੇ ਵੀ ਜਾ ਕੇ ਐਸਐਸਪੀ ਨੂੰ, ਡੀਸੀ ਨੂੰ ਮਿਲਣਾ ਹੈ, ਪਰ ਪੰਜਾਬ ਸੂਬੇ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਹੋਣੇ ਚਾਹੀਦੇ ਆ? ਕਿਉਂਕਿ ਵਿਧਾਨ ਸਭਾ ਦੇ ਸੈਸ਼ਨ ਨੂੰ ਲੈ ਕੇ ਵੀ ਚਰਚਾ ਕਿ ਉਹ ਨਹੀਂ ਹੋ ਰਿਹਾ, ਕਈ ਮੁੱਦੇ ਉੱਥੇ ਵੀ ਅਣਗੌਲਿਆਂ ਹੋ ਰਹੇ ਨੇ ਜਿਹੜੇ ਉੱਥੇ ਚਰਚਾ ਦਾ ਵਿਸ਼ਾ ਬਣਨੇ ਸੀ। ਤੁਸੀਂ ਕੀ ਸਮਝਦੇ ਹੋ? ਕਿਉਂਕਿ ਸੁਣਨ ਵਿੱਚ ਆਇਆ ਕਿ ਤੁਸੀਂ ਵੀ ਕੋਈ ਸਵਾਲ ਉੱਥੇ ਲਾਉਣਾ ਚਾਹੁੰਦੇ ਹੋ, ਰੱਖਣਾ ਚਾਹੁੰਦੇ ਹੋ, ਪਰ ਸੈਸ਼ਨ ਹੀ ਨਹੀਂ ਹੋ ਰਿਹਾ ਤੇ ਸਵਾਲ ਕਿਹਨੂੰ ਪੁੱਛਿਆ ਜਾਏਗਾ?
ਕਿਉਂਕਿ ਜਦੋਂ ਦੀ ਪੰਜਾਬ ਦੇ ਅੰਦਰ aam aadmi party ਦੀ ਸਰਕਾਰ ਆਈ ਤਾਂ ਲਾਅ ਐਂਡ ਆਰਡਰ the problem ਬਹੁਤ ਵੱਡੀ ਪ੍ਰੋਬਲਮ ਹੈ ਨਸ਼ੇ ਵਾਲਾ ਮਾਮਲਾ ਤਿਉਂ ਦਾ ਤਿਉਂ ਹੈ।
ਜੀ।
ਇਸ ਕਰਕੇ ਸਾਡੇ ਜਿੰਨੇ ਵੀ ਮੈਂਬਰ ਸਾਹਿਬਾਨ ਆ, ਉਹ ਆਪਣੀ ਗੱਲ ਪੰਜਾਬ ਦੀ ਅਸੈਂਬਲੀ 'ਚ ਰੱਖਣਾ ਚਾਹੁੰਦੇ ਆ, ਪਰ ਸਾਨੂੰ ਲੱਗਦਾ ਸੀਗਾ ਵੀ ਨਵੰਬਰ ਦਸੰਬਰ ਦੇ ਅੰਦਰ ਸੈਸ਼ਨ ਹੋ ਸਕਦਾ, ਨਵੰਬਰ ਦਸੰਬਰ ਦੇ ਅੰਦਰ ਸੈਸ਼ਨ ਨਹੀਂ ਹੋਇਆ ਔਰ ਉਹਨਾਂ ਨੇ ਜਿਹੜੇ ਇਸ਼ੂ, ਜਿਹੜੇ ਸਵਾਲ ਲਾਉਣੇ ਸੀਗੇ, ਉਹਨਾਂ ਤੋਂ ਵੀ ਅਸੀਂ ਵਾਂਝੇ ਰਹੇ ਹਾਂ।
ਜੀ।
ਜੇ ਮੈਂ ਸਮਝਦਾ ਜੇ ਸੈਸ਼ਨ ਹੁੰਦਾ ਰਹੇ, ਪੰਜਾਬ ਦੇ ਲੋਕਾਂ ਦੀਆਂ ਸਮੱਸਿਆਵਾਂ, ਪੰਜਾਬ ਦਾ ਗਰੀਬ ਲੋਕ, ਆਮ ਤਬਕਾ, ਵਪਾਰੀ, ਦੁਕਾਨਦਾਰ ਕੀ ਚਾਹੁੰਦਾ, ਉਹਦੀਆਂ ਸਮੱਸਿਆਵਾਂ, ਲਾਅ ਐਂਡ ਆਰਡਰ ਨੂੰ ਕਿੱਦਾਂ ਕਾਬੂ ਕੀਤਾ ਜਾ ਸਕਦਾ, ਉਹਦੀ ਗੱਲ ਜੇ ਸਮੇਂ-ਸਮੇਂ ਤੇ ਪੰਜਾਬ ਦੀ ਅਸੈਂਬਲੀ 'ਚ ਉੱਠਦੀ ਰਹੇ ਤਾਂ ਇਹ ਜਿਹੜੇ ਮਾਮਲੇ ਆ, ਇਦਾਂ ਦੀਆਂ ਘਟਨਾਵਾਂ ਘਟਣ ਤੋਂ ਰੋਕੀਆਂ ਜਾ ਸਕਦੀਆਂ।
ਕਿਉਂਕਿ ਜਿਵੇਂ ਤੁਸੀਂ ਕਿਹਾ ਕਿ ਕੁਝ ਏਜੰਸੀਆਂ ਜਾਂ ਗਲਤ ਅਨਸਰਾਂ ਦਾ ਕੰਮ ਹੋ ਸਕਦਾ ਹੈ, ਪੰਜਾਬ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ 26 ਜਨਵਰੀ ਵਾਲੇ ਦਿਨ ਦਾ ਪ੍ਰੋਗਰਾਮ ਵੀ ਜੋ ਮੁੱਖ ਮੰਤਰੀ ਸਾਹਿਬ ਦਾ ਉਲੀਕਿਆ, ਪਹਿਲਾਂ ਫਰੀਦਕੋਟ ਫਿਰ ਪਟਿਆਲਾ ਸ਼ਿਫਟ ਕੀਤਾ ਗਿਆ। ਕਈ ਤਰ੍ਹਾਂ ਦੀਆਂ ਧਮਕੀਆਂ ਆਏ, ਈਮੇਲ ਭਰੇ ਜਿਹੜੇ ਪੱਤਰ ਨੇ ਉਹ ਵੀ ਆਉਂਦੇ ਨੇ ਧਮਕੀਆਂ ਭਰੇ। ਇਸ ਤਰ੍ਹਾਂ ਦਾ ਮਾਹੌਲ ਜਿਹੜਾ ਹੈ ਜਾਂ ਇੱਕ ਪਿੱਛੇ ਲੱਗੇ ਹੋਏ ਲੋਕ ਨੇ, ਤੁਹਾਨੂੰ ਲੱਗਦਾ ਕਿ ਸਾਰੇ ਕਾਸੇ ਇੱਕ ਦੂਜੇ ਨਾਲ ਜੁੜੀਆਂ ਕੜੀਆਂ ਨੇ ਜਾਂ ਸਾਰੀਆਂ ਵੱਖੋ ਵੱਖ ਘਟਨਾਵਾਂ ਦੇ ਤੌਰ ਤੇ ਵੇਖਣਾ ਚਾਹੀਦਾ?
ਕਿਉਂਕਿ ਉਹਦੇ ਦੇ ਨਾਲ ਤਾਂ ਇਦਾਂ ਲੱਗਦਾ ਵੀ ਸਾਨੂੰ ਜਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇੱਕ ਧਮਕੀ ਆਈ, ਉਹਨਾਂ ਦਾ ਪ੍ਰੋਗਰਾਮ ਜਿਹੜਾ ਫਰੀਦਕੋਟ, ਮੋਹਾਲੀ, ਪਟਿਆਲੇ ਦੇ ਅੰਦਰ ਔਰ ਜਿਹੜਾ ਇਦਾਂ ਦਾ ਕੈਬਨ, ਬੁਲਟ ਪ੍ਰੂਫ ਸ਼ੀਸ਼ਾ ਕੈਬਨ ਬਣਾ ਕੇ ਉਹਦੇ ਵਿੱਚ ਉਹਨਾਂ ਨੇ ਭਾਸ਼ਣ ਕੀਤਾ, ਤਾਂ ਮੈਂ ਸਮਝਦਾ ਤੇ ਉਤੋਂ ਸਰਕਾਰ ਜਾਂ ਜਿਹੜੀ ਪੰਜਾਬ ਦਾ ਬਿਊਰੋਕ੍ਰੇਸੀ ਆ, ਪੰਜਾਬ ਦਾ ਪੁਲਿਸ ਪ੍ਰਸ਼ਾਸਨ ਆ, ਉਹਨੂੰ ਉਹ ਤੋਂ ਜ਼ਿਆਦਾ ਸੁਚੇਤ ਹੋਣਾ ਚਾਹੀਦਾ ਸੀ। ਉਹ ਵੀ ਬਹੁਤ ਸਾਰਾ ਵੱਡੇ ਜ਼ਿਲ੍ਹੇ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ, ਫਿਰੋਜ਼ਪੁਰ, ਜੇ ਆਪਾਂ ਇਦਾਂ ਦੇ ਵੱਡੇ ਸ਼ਹਿਰਾਂ ਦੇ ਅੰਦਰ ਵੀ ਸੁਰੱਖਿਆ ਨਹੀਂ ਪ੍ਰਬੰਧ ਕਰ ਸਕਦੇ ਤਾਂ ਮੈਂ ਸਮਝਦਾ ਇੱਕ ਬਹੁਤ ਵੱਡੀ ਅਣਗਹਿਲੀ ਹੈ।
ਜੀ, ਤਾਂ ਤੁਸੀਂ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਆ ਜੀ, ਬਹੁਤ ਸ਼ੁਕਰੀਆ ਜੀ।
ਬਹੁਤ ਧੰਨਵਾਦ ਜੀ, thank you.